ਤਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਹੈ ਕਿ ਕਦੋਂ ਚਮਕੀਲੇ ਦੀ ਫਿਲਮ ਰਿਲੀਜ਼ ਹੋਵੇ ਤੇ ਅਸੀਂ ਉਹ ਫਿਲਮ ਦੇਖੀਏ ਤੁਸੀਂ ਨੌਜਵਾਨ ਹੋ ਉਸ ਫਿਲਮ ਦਾ ਵਿਰੋਧ ਕਰ ਰਹੇ ਹੋ ਕਾਰਨ ਕੀ ਹੈ ਵਿਰੋਧ ਦਾ ਕਾਰਨ ਭੈਣ ਤੇ ਭਜਾਈ ਦਾ ਰਿਸ਼ਤਾ ਕਿੰਨਾ ਪਾਕ ਸਾਡੀਆਂ ਪੰਜਾਬ ਦੀਆਂ ਕਹਾਵਤਾਂ ਹੁੰਦੀਆਂ ਸੀ ਵੀ ਜਿਹੜੀ ਭਜਾਈ ਉਹ ਮਾਸਮਾਨ ਹੁੰਦੀ ਆ ਸਾੜੀ ਤੇ ਜੀਜੇ ਦਾ ਜਿਹੜਾ ਰਿਸ਼ਤਾ ਉਹ ਬੜਾ ਪਾਕ ਹੈ ਪਵਿੱਤਰ ਰਿਸ਼ਤਾ ਇੱਕ ਮੰਨਿਆ ਜਾਂਦਾ ਉਹ ਨਾ ਚਮਕੀਲਾ ਉਹ ਸ਼ਖਸ਼ਾ ਜਿਨ੍ਹਾਂ ਦੇ ਯੋਰ ਤੇ ਭਜਾਈ ਦੇ ਰਿਸ਼ਤੇ ਨੂੰ ਵਿਗਾੜ ਕੇ ਆਪਣੇ ਗਾਣਿਆ ਰਹੀ ਪੇਸ਼ ਕੀਤਾ। ਫਿਲਮ ਦੇ ਵਿੱਚ ਤਕਰੀਬਨ ਇਹੀ ਕੁਝ ਬਖਾਇਆ ਜਾਣਾ ਵੀ ਚਮਕੀਲਾ ਹੀਰੋ ਆ ਤੇ ਜਿਹੜੇ ਦੂਸਰੇ ਆ ਜਿਨ੍ਹਾਂ ਨੇ ਇਹਦਾ ਸੋਧਾ ਲਾਇਆ ਸੀ ਇਹਨੂੰ ਮੌਤ ਦੇ ਘਾਟ ਉਤਾਰਿਆ ਸੀ ਉਹਨਾਂ ਦੀ ਕਰਦਾਰ ਪੂਰੀ ਕੀਤੀ ਜਾਊਗੀ ਉਹਨਾਂ ਨੂੰ ਨੀਵਾ ਬਖਾਇਆ ਜਾਊਗਾ ਤੇ ਚਮਕੀਲੇ ਨੂੰ ਉਭਾਰ ਕੇ ਫਿਰ ਸਾਹਮਣੇ ਲਿਆਂਦਾ ਜਾਊਗਾ ਇਹਦਾ ਰਿਸ਼ਤੇ ਵਿਗਾੜੇ ਜਿਨੇ ਪੰਜਾਬ ਦੇ ਸੱਭਿਆਚਾਰ ਨੂੰ ਵਿਗਾੜ ਕੇ ਪੇਸ਼ ਕੀਤਾ ਅਸੀਂ ਤਾਂ ਉਹਦਾ ਵਿਰੋਧ ਕਰ ਰਹੇ ਹਾਂ ਵੀ ਪੰਜਾਬ ਦੇ ਲੋਕੋ ਇਹਨੂੰ ਹੀਰੋ ਨਾ ਮੰਨੋ ਇਹ ਪੰਜਾਬ ਦਾ ਹੀਰੋ ਨਾ ਕਦੀ ਹੋਇਆ ਤੇ ਨਾ ਹੋ ਸਕਦਾ ਚਮਕੀਲਾ ਉਸਨੇ ਧਾਰਮਿਕ ਗੀਤ ਵੀ ਗਾਏ ਨੇ ਉਸਨੇ ਲੋਕ ਤੱਤ ਵੀ ਗਾਏ ਨੇ ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ ਅੱਜ ਦੇ ਸਮੇਂ ਦੇ ਵਿੱਚ ਸਾਡੀ ਨੌਜਵਾਨੀ ਦਾ ਸਾਡੇ ਸਕੂਲਾਂ ਦੇ ਵਿੱਚ ਸਾਡੀਆਂ ਬੀਏ ਐਮਏ ਪਲੱਸ 2 ਦਸਮੀਂ ਦੀਆਂ ਕਿਤਾਬਾਂ ਦੇ ਵਿੱਚ ਹੀ ਰਾਂਝਾ ਬੜੀ ਰੀਜ ਦੇ ਨਾਲ ਪੜਾਇਆ ਜਾਂਦਾ ਸੱਸੀ ਪੁੰਨੂ ਪੜਾਈ ਜਾਂਦੀ ਆ ਹੋਰ ਆਸ਼ਕ ਟੋਲਾ ਸਾਰਾ ਪੜਾਇਆ ਜਾਂਦਾ ਪਰ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਗਾਇਬ ਉੱਥੇ ਹਰੀ ਸਿੰਘ ਨਲੂਆ ਗਾਇਬ ਇਹੋ ਨੇ ਮਾਫੀ ਵੀ ਮੰਗੀ ਸੀ ਅਕਾਲ ਤਖਤ ਦੀ ਮਾਫੀ ਉਹਨੇ ਮੰਗੀ ਸ਼੍ਰੀ ਅਕਾਲ ਤਖਤ ਸਾਹਿਬ ਸੰਤ ਗਿਆਨੀ ਜਰਨੈਲ ਸਿੰਘ ਦੀ ਭਿੰਡਰਾਂ ਵਾਲੀ ਉੱਥੇ ਵੀ ਬੇਸ਼ ਹੋਇਆ ਇੱਕ ਪਾਸੇ ਮਾਫੀ ਦੇ ਦਿੱਤੀਆਂ ਨੂੰ ਇਹ ਨਹੀਂ ਮਾਫੀ ਦਿੱਤੀ ਨਹੀਂ ਸੰਤਾਂ ਨੇ ਵੀ ਮਾਫੀ ਦਿੱਤੀ ਆ ਇਹ ਤਾਂ ਇਹ ਵੀ ਕਹਿੰਦੇ ਨੇ ਨਾ ਕਿ ਉਸ ਸਮੇਂ ਹੋਰ ਵੀ ਕਲਾਕਾਰ ਸੀਗੇ ਜਿਹੜੇ ਗੀਤ ਗਾਉਂਦੇ ਸੀਗੇ ਪਰ ਚਮਕੀਲੇ ਦਾ ਵਿਰੋਧ ਇਸ ਕਰਕੇ ਕਿ ਕਿ ਉਹ ਨੀਵੀਂ ਜਿਆਦਾ। ਇਸ ਤਰ੍ਹਾਂ ਸੀ ਉਹ ਇਹ ਨਹੀਂ ਵੀ ਚਮਕੀਲਾ ਨੀਵੀਂ ਜਿਆਦਾ ਤਾਂ ਕਰਕੇ ਉਹਦਾ ਵਿਰੋਧ ਹੋਇਆ ਜਾਂ ਤਾਂ ਕਰਕੇ ਉਹਦਾ ਸੋਧਾ ਲੱਗਾ ਨਹੀਂ ਚਮਕੀਲੇ ਦੀ ਸੋਚ ਨੂੰ ਵੀ ਕੇ। ਸਰੋਤੇ ਜ਼ਿੰਮੇਵਾਰ ਨਹੀਂ ਜਿਹੜੇ ਸੁਣਦੇ ਸੀ ਕਿਉਂਕਿ ਇਹ ਗੱਲ ਕਹੀ ਜਾਂਦੀ ਹੈ ਕਹਿੰਦੇ ਕਿ 1 ਸਾਲ ਦੇ ਵਿੱਚ ਉਹਦੇ 365 ਦਿਨ ਹੁੰਦੇ ਨੇ ਤੇ 400 400 ਦੇ ਸ਼ੋਅ ਲੱਗਦੇ। ਹੁਣ ਜੇਕਰ ਅੱਜ ਦਿਲਜੀਤ ਦੁਸਾਂਝ ਇਹ ਫਿਲਮ ਕੱਢ ਰਿਹਾ ਵਾ ਤੇ ਕਿਹੜੇ ਦੌਰ ਦੇ ਵਿੱਚ ਕੱਢ ਰਿਹਾ ਨਹੀਂ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਦੱਸਣਾ ਵੀ ਤੁਹਾਡਾ ਦੀਪ ਹੀਰਾ ਜਿਹੜਾ ਨੌਜਵਾਨ ਆ ਉਹ ਨਹੀਂ ਹੀਰੋ ਤੁਹਾਡਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਉਹ ਨਹੀਂ ਹੀਰੋ ਤੁਹਾਡਾ ਚਮਕੀਲਾ ਹੀਰੋ ਪੰਜਾਬੀ ਨਹੀਂ ਇੱਕ ਗੱਲ ਹੋਰ ਵੀ ਕਹਿੰਦੇ ਨੇ ਕਹਿੰਦੇ ਜਦੋਂ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਰਿਲੀਜ਼ ਹੁੰਦੀ ਹੈ ਉਹਦੇ ਚ ਕਿਰਦਾਰ ਭਾਈ ਜਸਵੰਤ ਸਿੰਘ ਖਾਲੜਾ ਦਾ ਦਿਲਜੀਤ ਦੁਸਾਂਝ ਨਭਾਉਂਦਾ ਹੈ ਉਸ ਫਿਲਮ ਦਾ ਵਿਰੋਧ ਹੁੰਦਾ ਤੇ ਕਾਫੀ ਕੱਟ ਵੀ ਲੱਗਦੇ ਨੇ ਫਿਲਮ ਦੇ ਵਿੱਚ ਉਦੋਂ ਕੋਈ ਸਿੱਖ ਨੌਜਵਾਨ ਗੱਲ ਨਹੀਂ ਕਰਦਾ ਕਿ ਕੱਟ ਕਿਉਂ ਲੱਗ ਰਹੇ ਨੇ ਫਿਲਮ ਦਾ ਵਿਰੋਧ ਕਿਉਂ ਹੋ ਰਿਹਾ ਤੇ ਜਦੋਂ ਉਹੀ ਬੰਦਾ ਆਪਣੀ ਰੋਜੀ ਰੋਟੀ ਦੇ ਵਾਸਤੇ ਇੱਕ ਫਿਲਮ ਦੇ ਵਿੱਚ ਚਮਕੀਲੇ ਦਾ ਕਿਰਦਾਰ ਨਿਭਾਉਂਦਾ ਤੇ ਉਹਦਾ ਵਿਰੋਧ ਸ਼ੁਰੂ ਹੋ ਜਾਂਦਾ ਜਿਹੜੇ ਸੈਂਸਰ ਬੋਰਡ ਆ ਉਹਦੇ ਵਿੱਚ ਜਸਵੰਤ ਸਿੰਘ ਖਾਲੜਾ ਦੀ ਜੇਕਰ ਵਧੀਆ ਸ਼ਖਸੀਅਤ ਨੂੰ ਦਲਜੀਤ ਦੋਸਾਂਝ ਪੇਸ਼ ਕਰ ਰਿਹਾ ਸੀ ਉੱਥੇ ਜਿਹੜੇ ਜਿਹੜੇ ਪਤਾ ਸੀ ਸੈਂਸਰ ਬੋਰਡ ਨੂੰ ਵੀ ਇਹ ਸਿੱਖਾਂ ਪ੍ਰਤੀ ਇਹ ਵਧੀਆ ਸੀਨ ਆ ਜਾਂ ਉਹਨਾਂ ਸੀਨਾਂ ਦੇ ਵਿੱਚ ਜਸਵੰਤ ਸਿੰਘ ਖਾਲੜੇ ਨੂੰ ਹੀਰੋ ਬਣਾ ਕੇ ਵਿਖਾਇਆ ਜਾਊਗਾ ਉਹਨਾਂ ਸੀਨ ਕਟਾ ਦੇ ਸੈਂਸਰ ਬੋਰਡ ਨੂੰ ਉਹ ਦੇਖਿਆ ਜਿਹੜੀ ਚੰਗੀ ਚੀਜ਼ ਆ ਸਿੱਖਾਂ ਵਾਸਤੇ ਜਾਂ ਸਿੱਖ ਨੌਜਵਾਨੀ ਵਾਸਤੇ ਜਿਹੜੀ ਵਧੀਆ ਚੀਜ਼ ਆ ਉਹ ਸੈਂਸਰ ਬੋਰਡ ਕਟਾ ਦਿੰਦਾ ਵਿੱਚੋਂ ਸੀ ਪਰ ਜਿਹੜੀ ਚਮਕੀਲਾ ਸਾਡੇ ਸਿੱਖਾਂ ਵਾਸਤੇ ਸਾਡੇ ਸਿੰਘਾਂ ਵਾਸਤੇ ਉਹਦੇ ਵਿੱਚ ਕਰਦਾਰ ਕੂਸ਼ੀ ਕੀਤੀ ਆ ਉਹ ਸੀਨ ਇਹਨਾਂ ਨੂੰ ਇੱਕ ਨਹੀਂ ਦਿਖਿਆ ਹੋਵੇਗਾ ਕਿਸੇ ਦੀ ਜਾਨ ਲੈ ਲੈਣਾ ਸਹੀ ਹੈ ਜਾਨ ਦੇਖੋ ਜਦੋਂ ਦਲੀਲਾਂ ਅਪੀਲਾਂ ਹੀਲੇ ਵਸੀਲੇ ਇਹ ਨਹੀਂ ਅਸੀਂ ਸਾਡੇ ਸੇਖ ਨੌਜਵਾਨ ਐਡੇ ਉਹ ਦਿਮਾਗੋਂ ਪੈਦਲ ਨਹੀਂ ਸੀ ਕਿ ਉਹਨਾਂ ਨੇ ਸਿੱਧਾ ਜਾ ਕੇ ਚਮਕੀਲੇ ਦੇ ਗੋਲੀ ਮਾਰਤੀ ਨਹੀਂ 80 ਦੇ ਦਹਾਕੇ ਦੀ ਸੁਪਰ ਹਿੱਟ ਜੋੜੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਤਾਂ ਇਹਨਾਂ ਦੇ ਉੱਤੇ ਇੱਕ ਫਿਲਮ ਬਣਨ ਜਾ ਰਹੀ ਹੈ ਜਿਸ ਦੇ ਵਿੱਚ ਚਮਕੀਲੇ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ ਦਿਲਜੀਤ ਦੋਸਾਂਝ ਤਾਂ ਇਹ ਫਿਲਮ ਰਿਲੀਜ਼ ਤੋਂ ਪਹਿਲਾਂ ਹੀ ਕਾਫੀ ਚਰਚਾ ਦੇ ਵਿੱਚ ਹੈ ਇੱਕ ਹਿੱਸਾ ਜਿਹੜਾ ਇਸ ਫਿਲਮ ਦੇ ਰਿਲੀਜ਼ ਹੋਣ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਹੈ ਤੇ ਇੱਕ ਹਿੱਸਾ ਅਜਿਹਾ ਵੀ ਹੈ ਜਿਹੜਾ ਇਸ ਫਿਲਮ ਦਾ ਵਿਰੋਧ ਕਰ ਰਿਹਾ ਹੈ ਤਾਂ ਅੱਜ ਇਸ ਵਿਸ਼ੇ ਨੂੰ ਲੈ ਕੇ ਇਹ ਗੱਲਬਾਤ ਕਰਾਂਗੇ ਸਾਡੇ ਨਾਲ ਮੌਜੂਦ ਰਹਿਣਗੇ ਸਟੂਡੀਓ ਦੇ ਵਿੱਚ ਚਮਕੌਰ ਸਿੰਘ ਜੀ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਵਾਹਿਗੁਰੂ ਜੀ ਕੀ ਫਤਿਹ ਚਮਕੌਰ ਸਿੰਘ ਜੀ ਇੱਕ ਹਿੱਸਾ ਤਾਂ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਹੈ ਕਿ ਕਦੋਂ ਚਮਕੀਲੇ ਦੀ ਫਿਲਮ ਰਿਲੀਜ਼ ਹੋਵੇ ਤੇ ਅਸੀਂ ਉਹ ਫਿਲਮ ਦੇਖੀਏ ਪਰ ਜਿਹੜੇ ਤੁਸੀਂ ਨੌਜਵਾਨ ਹੋ ਉਹ ਇਸ ਫਿਲਮ ਦਾ ਵਿਰੋਧ ਕਰ ਰਹੇ ਹੋ ਕਾਰਨ ਕੀ ਹੈ ਵਿਰੋਧ ਦਾ ਕਾਰਨ ਇਹ ਹੈ ਵੀ ਜਿਸ ਤਰ੍ਹਾਂ ਨਾਲ ਸਾਡਾ ਪੁਰਾਣਾ ਇਤਿਹਾਸ ਆ ਪੁਰਾਣਾ ਵਿਰਸਾ ਵਾ ਪੰਜਾਬ ਦਾ ਇੱਕ ਆਪਣਾ ਸੱਭਿਆਚਾਰ ਆ ਉਸ ਸੱਭਿਆਚਾਰ ਦੇ ਵਿੱਚ ਜਿਹੜੇ ਸਾਡੇ ਰਿਸ਼ਤੇ ਆ ਭੈਣ ਤੇ ਭਝਾਈ ਦਾ ਰਿਸ਼ਤਾ ਕਿੰਨਾ ਪਾਕ ਆ ਸਾਡੀਆਂ ਪੰਜਾਬ ਦੀਆਂ ਕਹਾਵਤਾਂ ਹੁੰਦੀਆਂ ਸੀ ਵੀ ਜਿਹੜੀ ਭਝਾਈ ਉਹ ਮਾ ਸਮਾਨ ਹੁੰਦੀ ਹੈ ਸਾਲੀ ਤੇ ਜੀਜੇ ਦਾ ਜਿਹੜਾ ਰਿਸ਼ਤਾ ਉਹ ਬੜਾ ਪਾਕ ਹੈ ਪਵਿੱਤਰ ਰਿਸ਼ਤਾ ਇੱਕ ਮੰਨਿਆ ਜਾਂਦਾ ਉਹਨੂੰ ਹਾਂ ਹੋਰ ਸਾਡੇ ਜੇਠ ਦਾ ਰਿਸ਼ਤਾ ਲਾ ਲਓ ਜਾਂ ਹੋਰ ਜਿੰਨੇ ਵੀ ਸਾਡੇ ਰਿਸ਼ਤੇ ਆਉਂਦੇ ਆ ਬੜੇ ਵਧੀਆ ਰਿਸ਼ਤੇ ਹੋ ਮੰਨੇ ਜਾਂਦੇ ਆ ਪਰ ਚਮਕੀਲਾ ਉਹ ਸ਼ਖਸ਼ ਜਿੰਨੇ ਦਿਓਰ ਤੇ ਪਰਜਾਈ ਦੇ ਰਿਸ਼ਤੇ ਨੂੰ ਵਿਗਾੜ ਕੇ ਆਪਣੇ ਗਾਣਿਆਂ ਰਾਹੀਂ ਪੇਸ਼ ਕੀਤਾ ਚਮਕੀਲਾ ਉਹ ਸ਼ਖਸ਼ ਜਿੰਨੇ ਮਤਲਬ ਸਾੜੀ ਤੇ ਜੀਜੀ ਵਾਲਾ ਜਿਹੜਾ ਰਿਸ਼ਤਾ ਸੀ ਉਹਨੂੰ ਵਿਗਾੜ ਕੇ ਪੇਸ਼ ਕੀਤਾ ਹੋਰ ਵੀ ਅਨੇਕਾਂ ਇਹਦੇ ਜਿਹੜੇ ਗੰਦੇ ਗਾਣੇ ਸੀ ਉਹ ਸਾਡੇ ਸਾਹਮਣੇ ਆਏ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜਾ ਚਮਕੀਲਾ ਉਹ ਹੀਰੋ ਨਹੀਂ ਹੈ ਖਾਸ ਕਰਕੇ ਪੰਜਾਬ ਦੇ ਲੋਕਾਂ ਦਾ ਚਮਕੀਲਾ ਕਦੇ ਵੀ ਨਹੀਂ ਹੀਰਾ ਹੀਰੋ ਹੋ ਸਕਦਾ ਇਹਦੇ ਜਿਹੜਾ ਫਿਲਮ ਦੇ ਵਿੱਚ ਆ ਤੁਸੀਂ ਅਜੇ ਦਾ ਚਲੋ ਰਿਲੀਜ਼ ਹੋਣੀ ਕੱਲ ਨੂੰ ਫਿਲਮ ਦੇ ਵਿੱਚ ਤਕਰੀਬਨ ਇਹੀ ਕੁਝ ਵਿਖਾਇਆ ਜਾਣਾ ਵੀ ਚਮਕੀਲਾ ਹੀਰੋ ਆ ਤੇ ਜਿਹੜੇ ਦੂਸਰੇ ਆ ਜਿਨ੍ਹਾਂ ਨੇ ਇਹਦਾ ਸੋਧਾ ਲਾਇਆ ਸੀ ਇਹਨੂੰ ਮੌਤ ਦੇ ਘਾਟ ਉਤਾਰਿਆ ਸੀ ਦੀਪ ਹੀਰਾ ਜਿਹੜਾ ਨੌਜਵਾਨ ਸੀ ਖਾੜ ਖਾੜਕੂ ਸੰਘਰਸ਼ ਦੇ ਵਿੱਚ ਬਹੁਤ ਐਕਟਿਵ ਰਿਹਾ ਉਹ ਵੱਡੇ ਵੱਡੇ ਉਹਨਾਂ ਨੇ ਐਕਸ਼ਨ ਕੀਤੇ ਆਪਣੇ ਸਮਿਆਂ ਦੇ ਵਿੱਚ ਉਹਨਾਂ ਦੀ ਕਰਦਾਰ ਕੋਸ਼ਿਸ਼ ਕੀਤੀ ਜਾਊਗੀ ਉਹਨਾਂ ਨੂੰ ਨੀਵਾ ਵਿਖਾਇਆ ਜਾਊਗਾ ਤੇ ਚਮਕੀਲੇ ਨੂੰ ਉਭਾਰ ਕੇ ਫਿਰ ਸਾਹਮਣੇ ਲਿਆਂਦਾ ਜਾਊਗਾ ਇਹਦਾ ਕਾਰਨ ਅਸੀਂ ਇਹੋ ਦੱਸਿਆ ਵੀ ਜਿਨ੍ਹਾਂ ਨੇ ਰਿਸ਼ਤੇ ਵਿਗਾੜੇ ਜਿੰਨੇ ਪੰਜਾਬ ਦੇ ਸੱਭਿਆਚਾਰ ਨੂੰ ਵਿਗਾੜ ਕੇ ਪੇਸ਼ ਕੀਤਾ ਅਸੀਂ ਤਾਂ ਉਹਦਾ ਵਿਰੋਧ ਕਰ ਰਹੇ ਹਾਂ ਵੀ ਪੰਜਾਬ ਦੇ ਲੋਕੋ ਇਹਨੂੰ ਹੀਰੋ ਨਾ ਮੰਨੋ ਇਹ ਪੰਜਾਬ ਦਾ ਹੀਰੋ ਨਾ ਕਦੀ ਹੋਇਆ ਤੇ ਨਾ ਹੋ ਸਕਦਾ ਹਰ ਇੱਕ ਕਲਾਕਾਰ ਹੈ ਆਪਣੀ ਜ਼ਿੰਦਗੀ 'ਚ ਹਰ ਤਰ੍ਹਾਂ ਦੇ ਗੀਤ ਗਾਂਦਾ ਚਮਕੀਲਾ ਉਸਨੇ ਧਾਰਮਿਕ ਗੀਤ ਵੀ ਗਾਏ ਨੇ ਉਸਨੇ ਲੋਕ ਤੱਤ ਵੀ ਗਾਏ ਨੇ ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ ਨਹੀਂ ਵੇਖੋ ਜਿੱਥੇ ਉਹਨੇ ਧਾਰਮਿਕ ਗੀਤ ਗਾਏ ਆ ਨਾ ਅਸੀਂ ਧਾਰਮਿਕ ਗੀਤ ਉਹਦੇ ਸੁਨੇ ਵੀ ਆ ਜਿੱਥੇ ਉਹ ਸਹੀ ਆਪਾਂ ਸਹੀ ਕਾਵਾਂਗੇ ਪਰ ਜਿੱਥੇ ਤੁਸੀਂ ਦੇਖੋ ਇੱਕ ਉਲਟੀ ਇੱਕ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੱਲ ਕਰਨੀ ਇੱਕ ਪਾਸੇ ਸ਼ਹੀਦਾਂ ਸਿੰਘਾਂ ਦੀ ਗੱਲ ਕਰਨੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਕਰਨੀ ਪਰ ਇੱਕ ਬਿਲਕੁਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤ ਦੇ ਉਲਟ ਕਿਉਂਕਿ ਜਿਹੜਾ ਗੁਰਬਾਣੀ ਦਾ ਸਿਧਾਂਤ ਹੈ ਜਾਂ ਸਿੱਖੀ ਦਾ ਸਿਧਾਂਤ ਹੈ ਉਹ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿਖਾਉਂਦਾ ਧੀਆਂ ਭੈਣਾਂ ਦਾ ਮਾਣ ਸਤਕਾਰ ਕਰਨਾ ਸਿਖਾਉਂਦਾ ਗੁਰਬਾਣੀ ਦਾ ਸਿਧਾਂਤ ਜਾਂ ਸਿੱਖੀ ਦਾ ਸਿਧਾਂਤ ਪਰ ਇੱਕ ਪਾਸੇ ਬਿਲਕੁਲ ਉਲਟ ਜੀਦੇ ਵਿੱਚ ਨਾ ਕਿਸੇ ਧੀ ਦਾ ਸਤਕਾਰ ਹੈ ਨਾ ਕਿਸੇ ਭੈਣ ਦਾ ਸਤਕਾਰ ਹੈ ਮਤਲਬ ਵੀ ਉਹ ਸਿਧਾਂਤ ਦੇ ਬਿਲਕੁਲ ਉਲਟ ਚ ਮਕੀਲਾ ਜਾ ਰਿਹਾ ਉਥੇ ਤਾਂ ਵਿਰੋਧ ਕਰਨਾ ਬਣਦਾ ਨਹੀਂ ਉਹਨੇ ਮਾਫੀ ਵੀ ਮੰਗੀ ਸੀ ਅਕਾਲ ਤਖਤ ਤੋਂ ਨਹੀਂ ਮਾਫੀ ਮੰਗ ਕੇ ਵੀ ਦੂਸਰੇ ਪਾਸੇ ਗਿਆ ਮਾਫੀ ਉਹਨੇ ਮੰਗੀ ਸ਼੍ਰੀ ਅਕਾਲ ਤਖਤ ਸਾਹਿਬ ਸੰਤ ਗਿਆਨੀ ਜਰਨੈਲ ਸਿੰਘ ਦੀ ਪਿੰਡਰਾਂ ਵਾਲੇ ਉਥੇ ਵੀ ਪੇਸ਼ ਹੋਇਆ ਬਾਅਦ ਦੇ ਵਿੱਚ ਬਾਬਾ ਗੁਰਵਜਨ ਸਿੰਘ ਮਾਣੂਚਾਲ ਉਹਨਾਂ ਦੇ ਕੋਲ ਵੀ ਪੇਸ਼ ਹੁੰਦਾ ਮਾਫੀ ਉਹਨੇ ਮੰਗੀ ਹੈ ਅਸੀਂ ਇਹ ਗੱਲ ਤੋਂ ਭੱਜਦੇ ਨਹੀਂ ਮੁਨਕਰ ਨਹੀਂ ਹੁੰਦੇ ਉਹਨਾਂ ਦਾ ਮਾफी ਮੰਗਦਾ ਨਹੀਂ ਮaaf ਕਰਨਾ ਚਾਹੀਦਾ ਨਹੀਂ ਮaaf ਕਰਨਾ ਚਾਹੀਦਾ ਉਹਨੂੰ ਮਾਫੀ ਦਿੱਤੀ ਵੀ ਗਈ ਆ ਹੁਣ ਮਾਫੀ ਮੰਨ ਕੇ ਚਲੋ ਕੋਈ ਵੀ ਆ ਬੰਦਾ ਅਪਰਾਧ ਕਰਦਾ ਕੋਈ ਕਤਲ ਕਰ ਦਿੰਦਾ ਜਿਸ ਤਰ੍ਹਾਂ ਦੁਨੀਆ ਦੇ ਵਿੱਚ ਅਪਰਾਧ ਹੁੰਦੇ ਉਹਦੀ ਮਾਫੀ ਮੰਗ ਕੇ ਫੇਰ ਉਹ ਗਲਤੀ ਕਰਨੀ ਇੱਕ ਪਾਸੇ ਮਾਫੀ ਦੇਤੀ ਆ ਨੂੰ ਇਹ ਨਹੀਂ ਮਾਫੀ ਦਿੱਤੀ ਨਹੀਂ ਸੰਤਾਂ ਨੇ ਵੀ ਮਾਫੀ ਦਿੱਤੀ ਆ ਮਾਣੋ ਬਾਬਾ ਮਾਣੋ ਚਾਲੂ ਨਾ ਵੀ ਮਾਫੀ ਦਿੱਤੀ ਆ ਪਰ ਮਾਫੀ ਮੰਗ ਕੇ ਫੇਰ ਜਾ ਕੇ ਉੱਥੇ ਜਾ ਕੇ ਕਹਿਣਾ ਵੀ ਮੈਂ ਖਾੜਕੂ ਸਿੰਘਾਂ ਨੂੰ ਮੈਂ ਪੈਸੇ ਦੇ ਦਿੱਤੇ ਆ ਹੁਣ ਉਹਨਾਂ ਨੇ ਕਹਿਤਾ ਵੀ ਜਿੱਦਾਂ ਬੋਲਣਾ ਉਦਾਂ ਤੂੰ ਆਪਣੇ ਹਿਸਾਬ ਦੇ ਨਾਲ ਬੋਲ ਮਾਫੀ ਮੰਗ ਕੇ ਜਾ ਕੇ ਫੇਰ ਸਿੰਘਾਂ ਦੀ ਕਰਦਾਰਕੁਸ਼ੀ ਕਰਨੀ ਫੇਰ ਜਾ ਕੇ ਉਹ ਨੱਚਰ ਗੀਤ ਗਾਉਣੇ ਫੇਰ ਲੋਕਾਂ ਨੂੰ ਗੰਦੇ ਪਾਸੇ ਤੇ ਕਰਦਾਰਕੁਸ਼ੀ ਕੀਤੀ ਉਹਨੇ ਸਿੰਘਾਂ ਦੀ ਕਰਦਾਰਕੁਸ਼ੀ ਵੇਖੋ ਵੀ ਇਹ ਜਿਹੜੇ ਸਿੰਘ ਆ ਵਿਕੇ ਹੋਏ ਆ ਵੀ ਇਹਨਾਂ ਨੂੰ ਮੈਂ ਪੈਸੇ ਦਿੱਤੇ ਆ ਇਹਨਾਂ ਨੂੰ ਮੈਂ ਪੈਸੇ ਦਿੱਤੇ ਆ ਇਹ ਸਿੰਘ ਵਿਕੇ ਹੋਏ ਆ ਤੇ ਇਹ ਇਹ ਕਰਦਾਰਕੁਸ਼ੀ ਨਹੀਂ ਤੇ ਹੋਰ ਕੀ ਆ ਚਮਕੀਲੇ ਨੇ ਕਿਹਾ ਸੀ ਆਵੇਂ ਹਾਂ ਬਿਲਕੁਲ ਬਿਮੇ ਸਾਡੇ ਕੋਲ ਇਹਨਾਂ ਦੇ ਸਾਰਾ ਕੁਝ ਪਿਆਵਾ ਜਿਹੜੇ ਜਿਹੜੇ ਸਿੰਘ ਉਸ ਸਮੇਂ ਮੌਜੂਦ ਸੀ ਉਹਨਾਂ ਕੋਲੇ ਸਾਰਾ ਬਾਇਓ ਡਾਟਾ ਪਿਆ ਹੋਇਆ ਹਾਂਜੀ ਪਰ ਕਈ ਤਾਂ ਇਹ ਵੀ ਕਹਿੰਦੇ ਨੇ ਨਾ ਕਿ ਉਸ ਸਮੇਂ ਹੋਰ ਵੀ ਕਲਾਕਾਰ ਸੀਗੇ ਜਿਹੜੇ ਗੀਤ ਗਾਉਂਦੇ ਸੀਗੇ ਪਰ ਚਮਕੀਲੇ ਦਾ ਵਿਰੋਧ ਇਸ ਕਰਕੇ ਕਿਉਂਕਿ ਉਹ ਨੀਵੀਂ ਜਾਤ ਦਾ ਸੀ ਨਾ ਨਾ ਨੀਵੀਂ ਜਾਤ ਦਾ ਕਰਕੇ ਨਹੀਂ ਹੈ ਨੀਵੀਂ ਜਾਤ ਦਾ ਹੁਣ ਬੱਗੇ ਸਬਰੀ ਨੇ ਕਿੰਨੇ ਗਲਤ ਗਾਣੇ ਗਾਏ ਆ ਹੋਰ ਪਤਾ ਨਹੀਂ ਕਿੰਨੇ ਮਤਲਬ ਇਹਦੇ ਤੋਂ ਵੀ ਨੀਚ-ਨੀਚ ਪਏ ਆ ਇੱਥੇ ਜਾਤ ਪਾਤ ਦਾ ਕੋਈ ਵਿਰੋਧ ਨਹੀਂ ਆ ਤੁਸੀਂ ਖਾੜਕੂ ਸਿੰਘਾਂ ਦਾ ਜਦੋਂ ਇਤਿਹਾਸ ਪੜ੍ਹੋਗੇ ਨਾ ਤੇ ਖਾੜਕੂ ਸਿੰਘਾਂ ਦੇ ਵਿੱਚ ਵੀ ਮਜਬੀ ਸਿੱਖ ਵੀ ਸਨ ਨਾ ਦੂਸਰੇ ਵੀ ਸਨ ਨਾ ਸਿੱਖ ਤਾਂ ਇੱਕ ਜਾਤਾਂ ਪਾਤਾਂ ਤੋਂ ਉੱਠ ਜਾਣ ਦੀ ਇੱਕ ਸਿੱਖਿਆ ਵਾ ਸਿੱਖੀ ਦੇ ਵਿੱਚ ਸਿੱਖ ਜਾਤਪਾਤ ਦੇ ਵਿੱਚ ਨਹੀਂ ਪੈਂਦਾ ਵਰਣ ਵੰਡ ਦੇ ਵਿੱਚ ਨਹੀਂ ਪੈਂਦਾ ਕਿਉਂਕਿ ਸਾਡੀ ਗੁਰਬਾਣੀ ਦਾ ਫਰਮਾਨ ਹੈ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਜਿੱਥੇ ਕੋਈ ਚੰਗਾ ਉਹਨੂੰ ਚੰਗਾ ਕਹਿੰਨੇ ਆ ਜਿੱਥੇ ਕੋਈ ਗੰਦਾ ਉਹਨੂੰ ਗੰਦਾ ਕਹਿੰਨੇ ਆ ਵੀ ਅਸੀਂ ਉਹ ਇਹ ਨਹੀਂ ਚਮਕੀਲਾ ਨੀਵੀਂ ਜਿਆਦਾ ਤਾਂ ਕਰਕੇ ਉਹਦਾ ਵਿਰੋਧ ਹੋਇਆ ਜਾਂ ਤਾਂ ਕਰਕੇ ਉਹਦਾ ਸੋਧਾ ਲੱਗਾ ਨਹੀਂ ਚਮਕੀਲੇ ਦੀ ਸੋਚ ਨੂੰ ਵੇਖ ਕੇ ਜਿਹੜੀ ਉਹਦੀ ਗੰਦੀ ਸੋਚ ਸੀ ਜਿਹੜਾ ਉਹਨੇ ਮਤਲਬ ਪੰਜਾਬ ਦੇ ਸੱਭਿਆਚਾਰ ਨੂੰ ਇੱਕ ਸਰਕਾਰ ਦੀ ਛੈ ਦੇ ਉੱਪਰ ਵੇਖੋ ਤੁਸੀਂ 84 80 ਦਾ ਜਿਹੜਾ ਦੁਹਾਕਾ ਉਹ ਦੁਹਾਕਾ ਜਦੋਂ ਸੇਕ ਸੰਘਰਸ਼ ਪੂਰਾ ਸਿਖਰਾਂ ਤੇ ਆਪਣੀ ਆਜ਼ਾਦੀ ਦਾ ਸੰਘਰਸ਼ ਲੜਿਆ ਜਾ ਰਿਆ ਵੀ ਜਿਹੜੇ ਨੌਜਵਾਨ ਆ ਘਰ-ਬਾਰ ਛੱਡ ਕੇ ਕੌਮ ਦੇ ਲੇਖੇ ਆਪਣੀਆਂ ਜਿੰਦਗਾਨੀਆਂ ਲਾ ਰਹੇ ਨੇ ਉਸੇ ਸਮੇਂ ਦੇ ਵਿੱਚ ਚਮਕੀਲਾ ਕਿਉਂ ਬਾਹਰ ਆਇਆ ਇੱਕ ਸੋਚਣ ਦੀ ਗੱਲ ਹੈ ਨਾ ਉਸੇ ਸਮੇਂ ਦੇ ਵਿੱਚ ਚਮਕੀਲੇ ਨੂੰ ਬਾਹਰ ਲਿਆ ਕੇ ਬਠਾਇਆ ਜਾਂਦਾ ਵੀ ਸ਼ਾਇਦ ਵੀ ਚਮਕੀਲਾ ਹੀ ਸਾਰਾ ਕੋਜਾ ਪੰਜਾਬੀਆਂ ਦਾ ਵੀ ਉਹ ਉਸ ਸੰਘਰਸ਼ ਨੂੰ ਫੇਲ ਕਰਨ ਦਾ ਕਰਕੇ ਚਮਕੀਲਾ ਇਹਨਾਂ ਨੇ ਗਰਾਊਂਡ ਤੇ ਲੈ ਕੇ ਆਂਦਾ ਸਰੋਤੇ ਜ਼ਿੰਮੇਵਾਰ ਨਹੀਂ ਜਿਹੜੇ ਸੁਣਦੇ ਸੀ ਕਿਉਂਕਿ ਇਹ ਗੱਲ ਕਹੀ ਜਾਂਦੀ ਹੈ ਕਹਿੰਦੇ ਕਿ 1 ਸਾਲ ਦੇ ਵਿੱਚ ਉਹਦੇ 365 ਦਿਨ ਹੁੰਦੇ ਨੇ ਤੇ 400 400 ਦੇ ਸ਼ੋਅ ਲੱਗਦੇ ਸੀ ਪਰ ਸ਼ੋਅ ਕਿੱਥੋਂ ਲੱਗਦੇ ਸੀ ਆਪਣੇ ਹੀ ਲੋਕ ਲਗਵਾਉਂਦੇ ਸੀ ਉਹਦੇ ਸ਼ੋਅ ਬਿਲਕੁਲ ਇਹ ਵੀ ਗੱਲ ਇਹ ਵੀ ਜਿਹੜੀਆਂ ਸਰਕਾਰਾਂ ਦੀ ਸ਼ਹਿਤ ਇਹ ਜਿਹੜੇ ਸ਼ੋਅ ਲੱਗਦੇ ਹੁੰਦੇ ਤੁਸੀਂ ਅੱਜ ਵੀ ਦੇਖ ਲਓ ਵੱਡੇ ਵੱਡੇ ਜਿਹੜੇ ਸਿੰਗਰ ਉਹਨਾਂ ਨੂੰ ਕੌਣ ਪ੍ਰੋਮੋਟ ਕਰ ਰਿਹਾ ਹੁਣ ਜੇਕਰ ਅੱਜ ਦਲਜੀਤ ਦੁਸਾਂਜ ਇਹ ਫਿਲਮ ਕੱਢ ਰਿਹਾ ਵਾ ਤੇ ਕਿਹੜੇ ਦੌਰ ਦੇ ਵਿੱਚ ਕੱਢ ਰਿਹਾ ਇੱਕ ਪਾਸੇ ਦੀਪ ਸਿੱਧੂ ਦੁਨੀਆ ਤੋਂ ਜਾਂਦਾ ਤੁਸੀਂ ਦਿਲਜੀਤ ਦੋਸਾਂ ਨੂੰ ਵੀ ਸਹੀ ਨਹੀਂ ਮੰਨਦੇ ਮੈਂ ਤੁਹਾਡੀ ਗੱਲ ਤੇ ਆ ਰਿਹਾ ਇੱਕ ਪਾਸੇ ਤਾਂ ਤੁਸੀਂ ਦੇਖ ਲਓ ਵੀ 80 ਤੋਂ ਲੈ ਕੇ ਅੱਜ ਦਾ ਸਮਾਂ 35-40 ਸਾਲ ਦਾ ਸਮਾਂ ਹੋ ਗਿਆ 35-40 ਸਾਲ ਦੇ ਸਮੇਂ ਦੇ ਵਿੱਚ ਚਮਕੀਲਾ ਬਾਹਰ ਨਹੀਂ ਆਇਆ ਚਮਕੀਲਾ ਜਿੱਥੇ ਪਿਆ ਸੀ ਉਹ ਪਿਆ ਸੀ ਆਪਣੀ ਥਾਂ ਤੇ ਕਿਸੇ ਨੇ ਕੋਈ ਏਡੀ ਵੱਡੇ ਪੱਧਰ ਤੇ ਚਮਕੀਲੇ ਦੀ ਗੱਲ ਨਹੀਂ ਕੀਤੀ ਅੱਜ ਉਹ ਸਮਾਂ ਦੀਪ ਸਿੱਧੂ ਦੁਨੀਆ ਤੋਂ ਗਿਆ ਦੀਪ ਸਿੱਧੂ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਜਿਹੜੇ ਸਿੱਖੀ ਦੇ ਸਿੱਖੀ ਦੀ ਸੋਚ ਰੱਖਣ ਵਾਲੇ ਨੌਜਵਾਨ ਆ ਉਹ ਆਪਣੇ ਘਰਾਂ ਤੋਂ ਬਾਹਰ ਨਿਕਲੇ ਸੰਘਰਸ਼ ਪ੍ਰਤੀ ਜਾਗਰੂਕ ਹੋਏ ਚਾਹੇ ਉਹ ਕਿਸਾਨੀ ਅੰਦੋਲਨ ਨਾਲੋਂ ਚਾਹੇ ਵੈਸੇ ਸਿੱਖਾਂ ਦਾ ਪੰਥਕ ਜਿਹੜਾ ਸੰਘਰਸ਼ ਆਜ਼ਾਦੀ ਦਾ ਸੰਘਰਸ਼ ਚੱਲ ਰਿਹਾ ਹੋਵੇ ਉਸ ਸੰਘਰਸ਼ ਪ੍ਰਤੀ ਜਾਗਰੂਕ ਹੋਏ ਉਸੇ ਸਮੇਂ ਦੇ ਵਿੱਚ ਚਮਕੀਲਾ ਬਾਹਰ ਆ ਗਿਆ ਚਮਕੀਲੇ ਨੂੰ ਹੀਰੋ ਵੀ ਨਹੀਂ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਦੱਸਣਾ ਵੀ ਤੁਹਾਡਾ ਦੀਪ ਹੀਰਾ ਜਿਹੜਾ ਨੌਜਵਾਨ ਆ ਉਹ ਨਹੀਂ ਹੀਰੋ ਤੁਹਾਡਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਉਹ ਨਹੀਂ ਹੀਰੋ ਤੁਹਾਡਾ ਚਮਕੀਲਾ ਹੀਰੋ ਪੰਜਾਬ ਦੇ ਵੀ ਉਹ ਸਮੇਂ ਦੇ ਵਿੱਚ ਜਦੋਂ ਪੂਰਾ ਸੰਘਰਸ਼ ਅਜ ਦੀ ਡੇਢ ਦੇ ਵਿੱਚ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਵੀ ਸੰਘਰਸ਼ ਚੱਲ ਰਿਹਾ ਪਰ ਅੱਜ ਦੇ ਸਮੇਂ ਦੇ ਵਿੱਚ ਕੀਲਾ ਬਾਹਰ ਆਉਣਾ ਵੀ ਸੋਚਣ ਦਾ ਵਿਚਾਰ ਜਾਣ ਬੁੱਝ ਕੇ ਲਿਆ ਜਾ ਰਿਹਾ ਜਾਣ ਬੁੱਝ ਕੇ ਇੱਕ ਪਲੈਨਿੰਗ ਦੇ ਨਾਲ ਜਦੋਂ ਉਦੋਂ ਕੇ ਕੇਐਸ ਬਰਾੜ ਵਰਗੇ ਕੇਪੀਐਸ ਗਿੱਲ ਵਰਗੇ ਸਿੰਗਰਾਂ ਨੂੰ ਸਾਹਮਣੇ ਕੁਰਸੀਆਂ ਤੇ ਬਿਠਾ ਬਿਠਾ ਕੇ ਅੱਧੀ ਅੱਧੀ ਰਾਤ ਤੱਕ ਸ਼ਰਾਬ ਦਾ ਸੇਵਨ ਕਰਕੇ ਕੇਪੀਐਸ ਗਿੱਲ ਨੇ ਪਤਾ ਨਹੀਂ ਪੰਜਾਬ ਦੇ ਵਿੱਚ ਕਿੰਨੇ ਕੁ ਅਖਾੜੇ ਲਵਾਈ ਕੇਪੀਐਸ ਸਾਹਮਣੇ ਬਿਠਾ ਕੇ ਇਹ ਗੱਲ ਕਹਿੰਦਾ ਸੀ ਵੀ ਮੇਰੇ ਸਾਹਮਣੇ ਗਾਓ ਤੇ ਉਹ ਅਖਾੜੇ ਆਪ ਉਹਨੇ ਚਾਲੂ ਕਰਵਾਏ ਸੀ ਵੀ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਸੰਘਰਸ਼ਵਲ ਨਾ ਤੁਰਨ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਇੱਕ ਲੱਚਰ ਗਾਣੀ ਸੁਣ ਕੇ ਬਸ ਉਥੋਂ ਤੱਕ ਸੀਮਤ ਰਹੇ ਫਿਲਮਾਂ ਦਾ ਅਸਰ ਹੁੰਦਾ ਨੌਜਵਾਨਾਂ ਤੇ ਬਿਲਕੁਲ ਹੁੰਦਾ ਜੀ ਜੇਕਰ ਇੱਥੇ ਦੁਨੀਆ ਦੇ ਵਿੱਚ ਜੋ ਕੁਝ ਵੀ ਅਸੀਂ ਸੁਣਦੇ ਆ ਜਾਂ ਸੁਣਾਉਂਦੇ ਆ ਹਰ ਇੱਕ ਚੀਜ਼ ਦਾ ਅਸਰ ਹੈ ਗਾਣੇ ਦਾ ਕਿਉਂ ਨਹੀਂ ਨੌਜਵਾਨ ਤੇ ਅਸਰ ਹੋਵੇਗਾ ਫਿਲਮ ਦਾ ਵੀ ਅਸਰ ਹੈ ਗਾਣਿਆਂ ਦਾ ਵੀ ਅਸਰ ਹੈ ਜੇਕਰ ਅਸੀਂ ਖਰਾਕ ਜਿਹੜੀ ਤਨ ਦੀ ਖਰਾਕ ਹੈ ਨਾ ਰੋਟੀ ਖਾ ਰਹੇ ਹਾਂ ਉਹਦਾ ਅਸਰ ਹੈ ਪਾਣੀ ਪੀ ਰਹੇ ਹਾਂ ਉਹਦਾ ਅਸਰ ਹੈ ਕੋਈ ਚੰਗਾ ਵਧੀਆ ਖਰਾਕ ਖਾਣੇ ਉਹਦੇ ਉਹਦਾ ਵੀ ਅਸਰ ਹੈ ਇਹ ਇੱਕ ਸਾਡਾ ਮਨ ਹੈ ਤੇ ਮਨ ਦੇ ਮਨ ਦੇ ਉੱਪਰ ਜਿਹੜੀ ਆਪਾਂ ਸੁਣੀ ਗੱਲ ਹੈ ਉਹਦਾ ਵੀ ਅਸਰ ਹੁੰਦਾ ਹੈ ਜਿਹੜੀ ਆਪਾਂ ਵੇਖੀ ਗੱਲ ਹੈ ਅੱਖਾਂ ਦੇ ਨਾਲ ਉਹਦਾ ਵੀ ਅਸਰ ਹੁੰਦਾ ਹੈ ਬਿਲਕੁਲ ਹੁਣ ਤੁਸੀਂ ਦੇਖ ਲਓ ਕੂੜੇ ਦਾ ਢੇਰ ਹੈ ਤੇ ਕੂੜੇ ਦੇ ਢੇਰ ਦੀ ਕੋਲ ਦੀ ਲੰਘਾਂਗੇ ਤੇ ਨੱਕ ਜਿੰਨਾ ਮਰਜ਼ੀ ਬੰਦ ਕਰ ਲਓ ਉਹਦਾ ਕਿਤੇ ਨਾ ਕਿਤੇ ਉਦੀ ਦੁਰਗੰਧੀ ਸਾਡੇ ਅੰਦਰ ਜਾਂਦੀ ਜਾਂਦੀ ਹੈ। ਨਹੀਂ ਇੱਕ ਗੱਲ ਹੋਰ ਵੀ ਕਹਿੰਦੇ ਨੇ ਕਹਿੰਦੇ ਜਦੋਂ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਰਿਲੀਜ਼ ਹੁੰਦੀ ਹੈ ਉਹਦੇ ਚ ਕਿਰਦਾਰ ਭਾਈ ਜਸਵੰਤ ਸਿੰਘ ਖਾਲੜਾ ਦਾ ਦਿਲਜੀਤ ਤੁਸਾਂਜ ਨਿਭਾਉਂਦਾ ਹੈ। ਉਸ ਫਿਲਮ ਦਾ ਵਿਰੋਧ ਹੁੰਦਾ ਹੈ ਤੇ ਕਾਫੀ ਕੱਟ ਵੀ ਲੱਗਦੇ ਨੇ ਫਿਲਮ ਦੇ ਵਿੱਚ। ਉਦੋਂ ਕੋਈ ਸਿੱਖ ਨੌਜਵਾਨ ਗੱਲ ਨਹੀਂ ਕਰਦਾ ਕਿ ਕੱਟ ਕਿਉਂ ਲੱਗ ਰਹੇ ਨੇ? ਫਿਲਮ ਦਾ ਵਿਰੋਧ ਕਿਉਂ ਹੋ ਰਿਹਾ ਹੈ? ਤੇ ਜਦੋਂ ਉਹੀ ਬੰਦਾ ਆਪਣੀ ਰੋਜੀ ਰੋਟੀ ਦੇ ਵਾਸਤੇ ਇੱਕ ਫਿਲਮ ਦੇ ਵਿੱਚ ਚਮਕੀਲੇ ਦਾ ਕਿਰਦਾਰ ਨਿਭਾਉਂਦਾ ਤੇ ਉਹਦਾ ਵਿਰੋਧ ਸ਼ੁਰੂ ਹੋ ਜਾਂਦਾ ਹੈ। ਭਾਈ ਜਸਵੰਤ ਸਿੰਘ ਦੀ ਖਾਲੜਾ ਸਾਹਿ ਉਹਦਾ ਜਿਹੜਾ ਰੋਲ ਕਰਨਾ ਇਹੋ ਜੇ ਦਲਜੀਤ ਦੁਸਾਂਜ ਵਰਗੇ ਬੰਦੇ ਦੇ ਹਿੱਸੇ ਦੇ ਵਿੱਚ ਨਹੀਂ ਆਉਣਾ ਚਾਹੀਦਾ ਇਹ ਉਹਦਾ ਰੋਲ ਨਹੀਂ ਨਿਭਾ ਸਕਦਾ ਜਿੱਥੋਂ ਤੱਕ ਉਹਦਾ ਕਿਰਦਾਰ ਉੱਚਾ ਨਾ ਜਸਵੰਤ ਸਿੰਘ ਖਾਲੜਾ ਆਪਣੇ ਆਪ ਦੇ ਵਿੱਚ ਇੱਕ ਸਿੱਖਾਂ ਦਾ ਹੀਰੋ ਆ ਸਿੱਖ ਉਹ ਤੋਂ ਸਿੱਖਿਆ ਲੈਂਦੇ ਆ ਵੀ ਉਹਨੇ ਮਨੁੱਖੀ ਹਕਾਂ ਦੀ ਗੱਲ ਕੀਤੀ ਆ ਮਨੁੱਖੀ ਹਕਾਂ ਦਾ ਰਖਵਾਲਾ ਕਿਹਾ ਜਾਂਦਾ ਪੰਜਾਬ ਪੰਜਾਬ ਦੀ ਧਰਤੀ ਤੇ ਉਹਨੂੰ ਤੇ ਉਹਦਾ ਤੁਸੀਂ ਦੇਖ ਲਓ ਇੱਕ ਗੱਲ ਹੁਣ ਸੋਚੋ ਵੀ ਜਿਹੜੇ ਸੈਂਸਰ ਬੋਰਡ ਆ ਉਹਦੇ ਵਿੱਚ ਜਸਵੰਤ ਸਿੰਘ ਖਾਲੜਾ ਦੀ ਜੇਕਰ ਵਧੀਆ ਸ਼ਖਸੀਅਤ ਨੂੰ ਦਲਜੀਤ ਦੋਸਾਂਝ ਪੇਸ਼ ਕਰ ਰਿਆ ਸੀ ਉੱਥੇ ਜਿਹੜੇ ਜਿਹੜੇ ਪਤਾ ਸੀ ਸੈਂਸਰ ਬੋਰਡ ਨੂੰ ਵੀ ਇਹ ਸਿੱਖਾਂ ਪ੍ਰਤੀ ਇਹ ਵਧੀਆ ਸੀਨ ਆ ਜਾਂ ਉਹਨਾਂ ਸੀਨਾਂ ਦੇ ਵਿੱਚ ਜਸਵੰਤ ਸਿੰਘ ਖਾਲੜੇ ਨੂੰ ਹੀਰੋ ਬਣਾ ਕੇ ਵਿਖਾਇਆ ਜਾਊਗਾ ਉਹਨਾਂ ਸੀਨ ਕਟਾਤੇ ਸੈਂਸਰ ਬੋਰਡ ਨੂੰ ਉਹ ਦੇਖਿਆ ਜਿਹੜੀ ਚੰਗੀ ਚੀਜ਼ ਆ ਸਿੱਖਾਂ ਵਾਸਤੇ ਜਾਂ ਸਿੱਖ ਨੌਜਵਾਨੀ ਵਾਸਤੇ ਜਿਹੜੀ ਵਧੀਆ ਚੀਜ਼ ਆ ਉਹ ਸੈਂਸਰ ਬੋਰਡ ਕਟਾ ਦਿੰਦਾ ਵਿੱਚੋਂ ਸੀਨ ਪਰ ਜਿਹੜੀ ਚਮਕੀਲਾ ਸਾਡੇ ਸਿੱਖਾਂ ਵਾਸਤੇ ਸਾਡੇ ਸਿੰਘਾਂ ਵਾਸਤੇ ਉਹਦੇ ਵਿੱਚ ਕਰਦਾਰ ਕੋਸ਼ਿਸ਼ ਕੀਤੀ ਆ ਉਹ ਸੀਨ ਇਹਨਾਂ ਨੂੰ ਇੱਕ ਨਹੀਂ ਦਿਖਿਆ ਹੋਵੇਗਾ ਵੀ ਉਹ ਸਾਹਮਣੇ ਭਾਵੇਂ ਹੋਰ ਵੀ ਸਿੱਖਾਂ ਨੂੰ ਹੋਰ ਬਦਨਾਮ ਕਰਨ ਦਾ ਕਰਕੇ ਤਾਂ ਚਾਰ ਸੀਨ ਹੋਰ ਵਾੜ ਦੋ ਵੀ ਉਹ ਨਹੀਂ ਕਟਾਉਣੇ ਉਹ ਕਿਉਂਕਿ ਲੋੜ ਹੀ ਨਹੀਂ ਇਹਨਾਂ ਨੂੰ ਕਟਾਉਣ ਦੀ ਜਿਹਦੇ ਵਿੱਚ ਸਾਡੀ ਬਦਨਾਮੀ ਹੋ ਰਹੀ ਹੈ ਬਿਲਕੁਲ ਮੌਜੂਦਾ ਸਮੇਂ ਦੇ ਕਲਾਕਾਰ ਚਮਕੀਲੇ ਨਾਲੋਂ ਵਧੀਆਂ ਨੇ ਕਿਉਂਕਿ ਉਹ ਤਾਂ ਆਪਣੇ ਵੀਡੀਓਜ਼ ਦੇ ਵਿੱਚ ਤਾਂ ਸ਼ਰਿਆਮ ਦਿਖਾਉਂਦੇ ਨਹੀਂ ਆਪਾਂ ਕਿਸੇ ਸਿੰਗਰ ਨੂੰ ਮੈਂ ਤਾਂ ਇਹ ਗੱਲ ਕਹਿ ਰਿਹਾ ਆਜ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ ਜਿਹੜੀਆਂ ਸਿੰਗਰ ਗਾਣਾ ਕੱਢਦੇ ਨੇ ਗਾਣਾ ਕੱਢਣ ਤੋਂ ਬਾਅਦ ਆ ਉਹਦੇ ਉੱਤੇ ਇੱਕ ਵੀਡੀਓ ਬਣਾਈ ਜਾਂਦੀ ਹੈ ਤੇ ਵੀਡੀਓ ਦੇ ਵਿੱਚ ਉਹ ਤਾਂ ਕੱਲੇ ਲੱਕ ਮਿੰਦਾ ਸੀ ਹਾ ਤੇ ਲੱਕ ਨੰਗੇ ਵਿਖਾਈ ਜਾਂਦੇ ਆ ਹੂੰ ਮੈਂ ਉਹੀ ਕਹਿੰਦਾ ਅੱਜ ਮਤਲਬ ਉਹ ਤੋਂ ਤਾਣਾ ਬਾਣਾ ਵਿਗੜ ਗਿਆ ਉਹਦਾ ਵਿਰੋਧ ਕਿਉਂ ਨਹੀਂ ਤੇ ਵਿਰੋਧ ਬਿਲਕੁਲ ਆ ਅਸੀਂ ਤਾਂ ਜਿਹੜਾ ਕੋਈ ਇਸ ਤਰ੍ਹਾਂ ਦਾ ਲੱਚਰ ਗਾਣਾ ਗਾਉਂਦਾ ਵਾ ਆਪਣੇ ਪੱਧਰ ਤੇ ਅਸੀਂ ਜੋ ਕੁਝ ਕਰ ਹੀ ਰਹੇ ਹਾਂ ਵੀ ਵਿਰੋਧ ਤਾਂ ਇਹੀ ਹੁੰਦਾ ਨਾ ਵੀ ਆਪਣੀ ਜ਼ੁਬਾਨ ਦੇ ਰਹੀ ਲੋਕਾਂ ਨੂੰ ਦੱਸਣਾ ਵੀ ਆ ਤੁਹਾਡੇ ਵਾਸਤੇ ਸਹੀ ਆ ਆ ਤੁਹਾਡੇ ਵਾਸਤੇ ਗਲਤ ਆ ਵੀ ਸਾਡਾ ਤਾਂ ਇੱਕ ਪ੍ਰਚਾਰਕ ਦਾ ਤੇ ਫਰਜ਼ ਹੀ ਏ ਆ ਜੀ ਅਸੀਂ ਜਾਗਰੂ ਕਰਨਾ ਜਿਹੜੇ ਨੌਜਵਾਨਾ ਤਾਂ ਸਾਡੀਆਂ ਧੀਆਂ ਭੈਣਾਂ ਉਹਨਾਂ ਨੂੰ ਜਾਗਰੂ ਕਰਨਾ ਕਿਸੇ ਦੀ ਜਾਨ ਲੈ ਲੈਣਾ ਸਹੀ ਹੈ ਨਹੀਂ ਜਾਨ ਦੇਖੋ ਜਦੋਂ ਦਲੀਲਾਂ ਅਪੀਲਾਂ ਹੀਲੇ ਵਸੀਲੇ ਇਹ ਨਹੀਂ ਅਸੀਂ ਸਾਡੇ ਸੇਖ ਨੌਜਵਾਨ ਐਡੇ ਉਹ ਦਿਮਾਗੋਂ ਪੈਦਲ ਨਹੀਂ ਸੀ ਵੀ ਉਹਨਾਂ ਨੇ ਸਿੱਧਾ ਜਾ ਕੇ ਚਮਕੀਲੇ ਦੇ ਗੋਲੀ ਮਾਰਤੀ ਨਹੀਂ ਪਹਿਲਾਂ ਉਹਨੂੰ ਦੋ ਤਿੰਨ ਆਰੀ ਬੁਲਾਇਆ ਗਿਆ ਹੂੰ ਉਹਨੂੰ ਦੋ ਤਿੰਨ ਦਲੀਲਾਂ ਅਪੀਲਾਂ ਸਾਰਾ ਕੁਝ ਕੀਤਾ ਉਹਦੇ ਤੱਕ ਉਹਦੇ ਤੱਕ ਪਹੁੰਚ ਕੀਤੀ ਉਹਨੂੰ ਬੁਲਾਇਆ ਬਕਾਇਦਾ ਬੈਠ ਕੇ ਗੱਲਾਂ ਹੋਈਆਂ ਸਾਰਾ ਕੁਝ ਹੋਇਆ ਮਾਫੀਨਾਮਾ ਹੋਇਆ ਸਿੱਧੀ ਨਹੀਂ ਗੋਲੀ ਮਾਰੀ ਇਹ ਇਹ ਸਾਡੇ ਮਨ ਦਾ ਭਲੇਖਾ ਹੋਊਗਾ ਵੀ ਸੈਂਤ ਸਿੱਧਾ ਹੀ ਜਾ ਕੇ ਵੀ ਉਹਨੂੰ ਕੋਈ ਬੁਲਾਇਆ ਨਹੀਂ ਕੋਈ ਮਾਫੀ ਮੰਗਣਾ ਪਰ ਜਦੋਂ ਕਹਿੰਦੇ ਦਲੀਲਾਂ ਅਪੀਲਾਂ ਹਿਲੇ ਵਸੀਲੇ ਸਾਰੇ ਮੋਕ ਜਾਣ ਤੇ ਫਿਰ ਤੇ ਸਾਡੇ ਦਸ਼ਮੇਸ਼ ਪਿਤਾ ਨੇ ਵੀ ਕਿਹਾ ਵੀ ਉਹ ਸ਼ਾਸਤਰ ਸੁਕਣਾ ਲਾਜ਼ਮੀ ਤੇ ਇਹੀ ਗੱਲ ਚਮਕੀਲੇ ਨੂੰ ਪਹਿਲਾਂ ਸਮਝਾਇਆ ਸੀ ਸਾਰਾ ਕੁਝ ਕੀਤਾ ਸੀ ਪਰ ਨਹੀਂ ਉਹ ਆਪਣੀ ਅੜੀ ਤੇ ਪੱਕਾ ਰਿਹਾ ਉਹ ਕਿਹਾ ਵੀ ਜੋ ਮੈਂ ਕਹਿੰਦਾ ਮੈਂ ਕਹੂੰਗਾ ਪਹਿਲਾਂ ਵੀ ਕਹਿੰਦਾ ਸੀ ਹੁਣ ਵੀ ਕਹੂੰਗਾ ਪਰ ਫਿਰ ਉੱਥੇ ਕਿਤੇ ਨਾ ਕਿਤੇ ਜਿਹੜਾ ਇਨਸਾਫ਼ ਸਾਡੇ ਗਾਤਰੇ ਪਿਆ ਹੁੰਦਾ ਤੇ ਉਹ ਝੋ ਇਨਸਾਫ਼ ਸਾਨੂੰ ਮਿਲ ਜਾਂਦਾ ਹਾਂ ਹਾਂਜੀ ਤੇ ਹੁਣ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਇਹਦਾ ਨੌਜਵਾਨੀ ਤੇ ਪਹਿਲਾ ਸਵਾਲ ਮੇਰਾ ਇਹ ਹੈ ਕਿ ਉਹ ਗੀਤ ਤਾਂ ਹੋਰ ਵੀ ਹੁੰਦੇ ਨੇ ਜਿਵੇਂ ਹਥਿਆਰ ਵਾਲੇ ਗੀਤ ਹੁੰਦੇ ਨੇ ਠੀਕ ਹੈ ਬਹੁਤ ਸਾਰੀ ਫਿਲਮਾਂ ਇਦਾਂ ਦੀਆਂ ਬਣਦੀਆਂ ਨੇ ਤਾਂ ਲੋਕ ਕਹਿੰਦੇ ਨੇ ਕਿ ਉਹ ਇੱਕ ਸਿਰਫ ਮਨੋਰੰਜਨ ਆ ਅਸੀਂ ਸਿਨੇਮਾ ਕਰਦੇ ਵਿੱਚ ਜਾਣਦੇ ਹਾਂ ਤਾਂ ਦੇਖ ਕੇ ਵਾਪਸ ਆਣੇ ਤੇ ਉਹ ਚੀਜ਼ਾਂ ਉੱਥੇ ਰਹਿ ਜਾਂਦੀਆਂ ਨੇ ਉਹਨਾਂ ਦਾ ਅਸਰ ਕੋਈ ਨਹੀਂ ਨਹੀਂ ਉਹ ਸਾਨੂੰ ਇਹ ਨਹੀਂ ਆ ਚਲੋ ਮਨੋਰੰਜਨ ਕੀਤਾ ਜਾਵੇ ਹੋਰ ਵੀ ਬੜੀਆਂ ਫਿਲਮਾਂ ਆਉਂਦੀਆਂ ਕੱਲੀ ਇਹ ਨਹੀਂ ਚਮਕੀਲੇ ਫਿਲਮ ਤੇ ਮਨੋਰੰਜਨ ਹੋਵੇਗਾ ਚਮਕੀਲੇ ਨੇ ਪੰਜਾਬ ਦਾ ਨਾਮ ਰੋਸ਼ਨ ਨਹੀਂ ਕੀਤਾ ਨਾ ਨਾ ਬਿਲਕੁਲ ਪੰਜਾਬ ਦਾ ਰੋਸ਼ਨ ਉਹਨੇ ਪੰਜਾਬ ਦਾ ਨਾਮ ਰੋਸ਼ਨ ਤਾਂ ਕੀ ਕਰਨਾ ਸੀ ਪੰਜਾਬ ਦਾ ਨਾਮ ਤਾਂ ਉਹਨੇ ਮਿੱਟੀ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਆ ਪੰਜਾਬ ਨੂੰ ਨੀਵਾ ਬਖਾਉਣ ਦੀ ਕਿਤੇ ਪੰਜਾਬ ਦੀ ਧਰਤੀ ਦੇ ਲਈ ਖਾਣ ਬਣੇ ਹੁੰਦੇ ਸੀ ਵੀ ਮੋੜੀ ਬਾਬਾ ਕਾਛ ਵਾਲੇ ਆ ਕਿ ਕਸ਼ਹਰੇ ਵਾਲੇ ਬਾਬਾ ਸਾਡੀ ਧੀ ਕੱਢ ਕੇ ਲੈ ਗਏ ਉਹਨੂੰ ਮੋੜੀ ਸਾਡੇ ਵਾਸਤੇ ਤਾਂ ਖਾਣ ਬਣੇ ਹੁੰਦੇ ਸੀ ਧੀਆਂ ਪਹਿਣਾ ਦੀ ਇੱਜ਼ਤ ਆ ਕਿਸੇ ਅਬਦਾਲੀ ਆਇਆ ਦੇ ਅਬਦਾਲੀ ਦੇ ਕੋਲੋਂ ਅਸੀਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਇਸ ਦੇਸ਼ ਦੀਆਂ ਧੀਆਂ ਭੈਣਾਂ ਚੋਕੇ ਲੈ ਜਾਂਦਾ ਸੀ ਉਹਨਾਂ ਨੂੰ ਵਾਪਸ ਘਰੇ ਪਹੁੰਚਾਉਣੇ ਹੁੰਦੇ ਸੀ ਅਸੀਂ ਸਾਡੇ ਵਾਸਤੇ ਤਾਂ ਖਾਣ ਇਹ ਸੀ ਵੀ ਪੰਜਾਬ ਦੀ ਧਰਤੀ ਦੇ ਖਾਣ ਇਹ ਨਹੀਂ ਸੀ ਵੀ ਉਹਨਾਂ ਨੇ ਚੁੰਨੀਆਂ ਲਾਉਣੀਆਂ ਸਿਖਾਈਆਂ ਹੁਣ ਅਸੀਂ ਅਸੀਂ ਤਾਂ ਟੱਕਣ ਦੇ ਜੋਗ ਆ ਸੀ ਜਿਹੜੇ ਪੰਜਾਬ ਦੀ ਧਰਤੀ ਦੇ ਲੋਕ ਹਨ ਉਹ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਚਾਹੇ ਉਹ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ ਚਾਹੇ ਸਿੱਖ ਹੋਵੇ ਇਥੋਂ ਦੀ ਧੀਆਂ ਭੈਣਾਂ ਸਾਂਝੀਆਂ ਸਮਝੀਆਂ ਜਾਂਦੀਆਂ ਸੀ ਪਰ ਇਹ ਇਹਨੇ ਇਹਨੇ ਪੰਜਾਬ ਨੂੰ ਗਲਤ ਵਿਖਾਇਆ ਵੀ ਸ਼ਾਇਦ ਪੰਜਾਬ ਚੁੰਨੀਆਂ ਲਾਉਣ ਵਾਲਾ ਸ਼ੈਤ ਪੰਜਾਬ ਲੱਕ ਮਿੰਨ ਵਾਲਾ ਨਹੀਂ ਪੰਜਾਬ ਤਾਂ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿਖਾਉਂਦਾ ਇਹਨੇ ਪੰਜਾਬ ਦਾ ਨਾਮ ਬਦਨਾਮ ਕੀਤਾ ਵਾ ਪੰਜਾਬ ਨੂੰ ਪੰਜਾਬ ਦਾ ਨਾਮ ਰੌਸ਼ਨ ਨਹੀਂ ਕੀਤਾ ਇਦਾਂ ਨਹੀਂ ਪੰਜਾਬ ਦਾ ਨਾਮ ਰੌਸ਼ਨ ਕੀਤਾ ਹਰੀ ਸਿੰਘ ਨਲੂ ਵਰਗੇ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੋਰ ਪਤਾ ਨਹੀਂ ਕਿੰਨੇ ਕੁ ਸੂਰਮੇ ਸੀ ਜਿਨ੍ਹਾਂ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਇਹਨੇ ਕੋਈ ਪੰਜਾਬ ਦਾ ਨਾਮ ਰੌਸ਼ਨ ਨਹੀਂ ਕੀਤਾ ਹੁਣ ਕਈ ਦੇਖੋ ਅਸੀਂ ਪਰਿਵਾਰ ਦੇ ਵੀ ਵੀਡੀਓ ਸੁਣ ਰਹੇ ਸੀਗੇ ਉਹ ਕਹਿੰਦੇ ਕਿ ਉਹਨੇ 4-5 ਗੀਤ ਕੱਢੇ ਅਸੀਂ ਵੀ ਮੰਨਦੇ ਹਾਂ ਅਸੀਂ ਸਹਿਮਤ ਹਾਂ ਕਿ ਉਹਨੇ ਕੱਢੇ ਪਰ ਉਹਨੇ ਜਦੋਂ ਸਿੱਖ ਧਰਮ ਦੇ ਗੀਤ ਕੱਢੇ ਉਹਨੇ ਸਰਾਂਦੇ ਦੀ ਦੀਵਾਰ ਕੱਢਿਆ ਬਾਬਾ ਦੀਪ ਸਿੰਘ ਜੀ ਦੇ ਗੀਤ ਕੱਢੇ ਸਭ ਤੋਂ ਬਾਬਾ ਖੋਲਿਆ ਸਾਡਾ ਹਨਨ ਕਾਣਾ ਉਹਨੇ ਇਹ ਚੀਜ਼ ਕੀਤੀ ਤਾਂ ਤੁਸੀਂ ਕਿਸੇ ਨੂੰ ਕਿਵੇਂ ਜੱਜ ਕਰਦੇ ਹੋ ਅਗਲੀ ਚੀਜ਼ ਇਹ ਆ ਕਿ ਦੇਖੋ ਚਮਕੀਲੇ ਨੂੰ ਉਸ ਸਮੇਂ ਚ ਇਹ ਗੱਲ ਸਮਝ ਆ ਗਈ ਕਿ ਲੋਕਾਂ ਨੂੰ ਚਾਹੀਦਾ ਕੀ ਐ ਉਹ ਕਹਿੰਦੇ ਵੀ ਉਹ ਘੱਟ ਤੇ ਸਰੋਤੇ ਜ਼ਿੰਮੇਵਾਰ ਨੇ ਕਿਉਂਕਿ ਲੋਕਾਂ ਨੇ ਜਦੋਂ ਉਹ ਚੰਗੇ ਗੀਤ ਗਾਉਂਦਾ ਸੀ ਉਦੋਂ ਉਹ ਨਾ ਫੇਮਸ ਨਹੀਂ ਸੀ ਪਰ ਜਦੋਂ ਉਹਨੇ ਧੀਆਂ ਭੈਣਾਂ ਨੂੰ ਲੈ ਕੇ ਅਦਾ ਦੇ ਗੀਤ ਗਾਣੇ ਸ਼ੁਰੂ ਕੀਤੇ ਤਾਂ ਉਹ ਫੇਮਸ ਹੋ ਗਿਆ ਨਹੀਂ ਬਿਲਕੁਲ ਫੇਮਸ ਤਾਂ ਹੋ ਗਿਆ ਪਰ ਉਹਨੂੰ ਫੇਮਸ ਇੱਕ ਤਰੀਕੇ ਦੇ ਨਾਲ ਕੀਤਾ ਗਿਆ ਨਾ ਹੁਣ ਦੇਖੋ ਤੁਸੀਂ ਇੱਕ ਨਾ ਬੜੀ ਸੋਹਣੀ ਗੱਲ ਕੀਤੀ ਆ ਵੀ ਚਮਕੀਲੇ ਨੂੰ ਪਤਾ ਲੱਗ ਗਿਆ ਪੀ ਲੋਕਾਂ ਨੂੰ ਚਾਹੀਦਾ ਕੀ ਆ ਹਣਾ ਵੀ ਚਮਕੀਲੇ ਨੇ ਤਾਂ ਕਰਕੇ ਉਹ ਗਾਣੇ ਕਾਢੇ ਹੁਣ ਵੇਖੋ ਜਦੋਂ ਸੰਘਰਸ਼ ਚੱਲਦਾ ਤੇ ਸੰਘਰਸ਼ ਦੇ ਵਿੱਚ ਵੀ ਮਤਲਬ ਲੋਕਾਂ ਦੀ ਜਿਹੜੀ ਸੋਚ ਸੀ ਜਾਂ ਸੰਘਰਸ਼ ਸਿਖਰਾਂ ਤੇ ਗਿਆ ਉਦੋਂ ਪਤਾ ਵੀ ਇਹਨਾਂ ਨੂੰ ਹਥਿਆਰ ਚਾਹੀਦੇ ਆ ਹਥਿਆਰਾਂ ਤੋਂ ਬਿਨਾਂ ਸੰਘਰਸ਼ ਜਿੱਤਿਆ ਨਹੀਂ ਜਾਣਾ ਪਰ ਉਤੇ ਪਾਬੰਦੀ ਲੱਗੀ ਨਾ ਵੀ ਹਥਿਆਰ ਪ੍ਰਜਾ ਵਾਸਤੇ ਜਾਂ ਲੋਕਾਂ ਵਾਸਤੇ ਮਾੜੇ ਆ ਵੀ ਉਤੇ ਪਾਬੰਦੀ ਲਾਤੀ ਤੇ ਹੁਣ ਸਰਕਾਰਾਂ ਨੂੰ ਤੇ ਇਹ ਵੀ ਪਤਾ ਇਹ ਚੀਜ਼ਾਂ ਕਿੰਨੀਆਂ ਮਾੜੀਆਂ ਨੇ ਅੱਜ ਦੇ ਸਮੇਂ ਦੇ ਵਿੱਚ ਸਾਡੀ ਨੌਜਵਾਨੀ ਜਾਂ ਸਾਡੇ ਸਕੂਲਾਂ ਦੇ ਵਿੱਚ ਸਾਡੀਆਂ ਬੀਏ ਐਮਏ ਪਲੱਸ 2 ਦਸਵੀਂ ਦੀਆਂ ਕਿਤਾਬਾਂ ਦੇ ਵਿੱਚ ਹੀ ਰਾਂਝਾ ਬੜੀ ਰੀਜ ਦੇ ਨਾਲ ਪੜਾਇਆ ਜਾਂਦਾ ਸੱਸੀ ਪੁੰਨੂ ਪੜਾਈ ਜਾਂਦੀ ਆ ਹੋਰ ਆਸ਼ਕ ਟੋਲਾ ਸਾਰਾ ਪੜਾਇਆ ਜਾਂਦਾ ਪਰ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਗਾਇਬ ਉੱਥੇ ਹਰੀ ਸਿੰਘ ਨਲੂਆ ਗਾਇਬ ਮਤਲਬ ਉਸ ਸਮੇਂ ਦੇ ਵਿੱਚ ਵੀ ਇਹਨਾਂ ਨੇ ਪਲਾਨਿੰਗ ਦੇ ਨਾਲ ਉਹਨਾਂ ਨੂੰ ਹੀਰੋ ਬਣਾਇਆ ਵੀ ਇਹਨਾਂ ਦੀ ਸੋਚ ਪੜਨ ਦੇ ਨਾਲ ਕਹਿੰਦੇ ਕਿਤਾਬਾਂ ਬੰਦੇ ਨੂੰ ਕੱਢਦੀਆਂ ਨੇ ਜੋ ਆਪਾਂ ਪੜ੍ਹਦੇ ਆ ਉਹਦਾ ਅਸਰ ਹੁੰਦਾ ਜੋ ਆਪਾਂ ਸੁਣਦੇ ਆ ਉਹਦਾ ਅਸਰ ਹੁੰਦਾ ਜੋ ਆਪਾਂ ਖਾਂਦੇ ਆ ਉਹਦਾ ਅਸਰ ਹੁੰਦਾ ਤੇ ਇਹ ਸਾਡੇ ਨੌਜਵਾਨਾਂ ਦੇ ਵਿੱਚ ਗਲਤ ਅਸਰ ਪਾਉਣ ਦਾ ਕਰਕੇ ਹੀ ਇਹ ਕੁਝ ਕੀਤਾ ਗਿਆ ਜੋ ਕੁਝ ਇਹਨਾਂ ਨੇ ਕਰਵਾਇਆ ਸਰਕਾਰ ਦੀ ਸ਼ਹਿਤ ਹੀ ਹੋਇਆ ਵਾ ਇਹ ਚਲੋ ਅੱਜ ਸਾਡੇ ਮਨ ਦੇ ਵਿੱਚ ਭੁਲੇਖਾ ਹੋਊਗਾ ਵੀ ਇਦਾਂ ਹੀ ਹਾਈਲਾਈਟ ਹੋ ਗਿਆ ਚਮਕੀਲਾ ਇਦਾਂ ਹੀ ਉਹਦੀ ਬੱਲੇ ਬੱਲੇ ਹੋ ਗਈ ਇਹ ਗੱਲ ਨਹੀਂ ਸੀ 84 ਤੋਂ ਪਹਿਲਾਂ ਚਮਕੀਲਾ ਕਿੱਥੇ ਸੀ ਹੂੰ ਉਦੋਂ ਤੇ ਚਮਕੀਲਾ ਕਿਤੇ ਨਜ਼ਰ ਨਹੀਂ ਆਉਂਦਾ ਪੰਜਾਬ ਦੇ ਵਿੱਚ ਕੋਈ ਸਿੰਗਰ ਨਹੀਂ ਨਜ਼ਰ ਆਇਆ ਪਰ ਬਾਅਦ ਦੇ ਵਿੱਚ ਵੀ ਉਹ ਸਾਨੂੰ ਨਜ਼ਰ ਆਉਣੇ ਸ਼ੁਰੂ ਹੋ ਗਏ ਇਹ ਗੱਲ ਤਾਂ ਸਮਝੀ ਨਾ ਇੱਕ ਪਾਸੇ ਸੰਘਰਸ਼ ਤੇ ਦੂਸਰੇ ਪਾਸੇ ਇਹ ਲਖਰਤਾ ਵਾਲਾ ਸਾਨੂੰ ਜੋੜਨਾ ਉਹਦੇ ਗੀਤ ਗਲਤ ਹੋ ਸਕਦੇ ਆ ਇੱਕ ਚੰਗੇ ਕਲਾਕਾਰ ਦੇ ਤੌਰ ਤੇ ਦੇਖਦੇ ਹੋ ਤੁਸੀਂ ਉਹਨੂੰ ਨਾ ਨਾ ਜੀ ਵੇਖੋ ਜਦੋਂ ਬੰਦੇ ਦੀ ਸੋਚ ਹੀ ਨਹੀਂ ਸਹੀ ਆਪਾਂ ਮੇਨ ਗਲਤ ਆ ਸੋਚ ਦੀ ਆ ਨਾ ਹੁਣ ਇੱਕ ਰਾਗ ਆ ਰਾਗ ਰਾਗੀ ਸਿੰਘ ਵੀ ਗਾਉਂਦੇ ਆ ਉਸੇ ਰਾਗ ਦੇ ਵਿੱਚ ਉਹ ਪਹਿਲਾਂ ਰਾਗ ਇਹ ਨਹੀਂ ਆ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲਾਂ ਵੀ ਰਾਗ ਸੀ ਭਾਈ ਮਰਦਾਨਾ ਜੀ ਨੇ ਰਾਗ ਗਾਏ ਪਹਿਲਾਂ ਵੀ ਰਾਗ ਸੀ ਪਹਿਲਾਂ ਰਾਗਾਂ ਦੇ ਵਿੱਚ ਗੰਧ ਬੋਲਿਆ ਜਾਂਦਾ ਸੀ ਪਹਿਲਾਂ ਰਾਗਾਂ ਦੇ ਵਿੱਚ ਗਲਤ ਚੀਜ਼ਾਂ ਬੋਲੀਆਂ ਜਾਂਦੀਆਂ ਸੀ ਪਰ ਉਸੇ ਰਾਗ ਦੇ ਵਿੱਚ ਸ਼ਬਦ ਪਾਤਾ ਮਹਾਰਾਜ ਨੇ ਉਸੇ ਰਾਗਾਂ ਦੇ ਵਿੱਚ ਹੀ ਸ਼ਬਦ ਪਾ ਕੇ ਭਾਈ ਮਰਦਾਨਾ ਜੀ ਨੂੰ ਵੀ ਕਿਹਾ ਸ਼ਬਦ ਪਾਏ ਕੇ ਗਾਵਣਾ ਵੀ ਜੇਕਰ ਰਾਗ ਗਾਉਣਾ ਹੈ ਤੇ ਉਹਨੂੰ ਸ਼ਬਦ ਪਾ ਕੇ ਗਾਉਣਾ ਉਸ ਤਰ੍ਹਾਂ ਨਹੀਂ ਗਾਉਣਾ ਤੇ ਪਰ ਜੇਕਰ ਉਹਨਾਂ ਹੀ ਰਾਗਾਂ ਦੇ ਵਿੱਚ ਗੰਦ ਪਾ ਕੇ ਕੋਈ ਬਗੂਗਾ ਕਿ ਉਹ ਉਹ ਰਾਗ ਵੀ ਫਿਰ ਖਰਾਬ ਹੋ ਜਾਂਦੀ ਹੈ ਜਿਸ ਤਰ੍ਹਾਂ ਚਮਕੀਲੇ ਵਰਗਿਆਂ ਨੇ ਕੀਤੇ ਪਰ ਜੇਕਰ ਉਹ ਗੁਰਬਾਣੀ ਪਾ ਕੇ ਜੇ ਕਿਸੇ ਨੇ ਗਾਇਆ ਆਪਾਂ ਤਾਂ ਚੰਗੇ ਦੀ ਸਪੋਰਟ ਕਰਦੇ ਆਂ ਮੰਦੇ ਦੀ ਕਦੇ ਵੀ ਨਹੀਂ ਕਰਾਂਗੇ ਠੀਕ ਹੈ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਚਮਕੌਰ ਸਿੰਘ ਜੀ ਸਾਡੇ ਨਾਲ ਮੌਜੂਦ ਸੀਗੇ ਤਾਂ ਇਹਨਾਂ ਦੁਆਰਾ ਇੱਕ ਤਰ੍ਹਾਂ ਦਾ ਵਿਰੋਧ ਕੀਤਾ ਗਿਆ ਕਿ ਇਹ ਫਿਲਮ ਜਿਹੜੀ ਨਹੀਂ ਰਿਲੀਜ਼ ਹੋਣੀ ਚਾਹੀਦੀ ਕਿਉਂਕਿ ਚਮਕੇਲਾ ਸਾਡਾ ਹੀਰੋ ਨਹੀਂ ਸਾਡੇ ਹੀਰੋ ਨੇ ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਔਸਮੇ ਦੇ ਸਿੰਘ ਜਿਨ੍ਹਾਂ ਨੇ ਮੁਗਲਾਂ ਦੇ ਕੋਲੋਂ ਹਿੰਦੁਸਤਾਨ ਦੀਆਂ ਧੀਆ ਭੈਣਾਂ ਨੂੰ ਬਚਾਇਆ ਉਹਨਾਂ ਹੀਰੋਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ ਨਾ ਕਿ ਚਮਕੀਲੇ ਨੂੰ ਇਹ ਇਹਨਾਂ ਦੇ ਜਿਹੜੇ ਤੱਥ ਨੇ ਜਿਨ੍ਹਾਂ ਨੂੰ ਲੈ ਕੇ ਇਹ ਵਿਰੋਧ ਕਰ ਰਹੇ ਨੇ ਤਾਂ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ ਧੰਨਵਾਦ